ਆਗਾਸ ਹੈ, ਨਿਰਾਧਾਰ ਭੈ ਭਾਰ ਧਰਾਇਆ।
waheguru ਜੀ ਕਾ khalsa,
khalsa,
waheguru ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ, ਕਿਰਪਾ ਦੇ ਖਜ਼ਾਨੇ ਜੁਗ ਜੁਗ ਅਟਲ। ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ Damdami Taksal Sadarwala ਵਿਖੇ ਸਤਿਗੁਰੂ ਜੀ ਦੀ ਕਿਰਪਾ ਨਾਲ ਜੋ ਭਾਈ ਗੁਰਦਾਸ ਸਾਹਿਬ ਜੀ ਸੋ ਮਹਾਂਪੁਰਖਾਂ ਦੀ ਜੋ ਬਾਣੀ ਹੈ, ਤਿਨਾਂ ਵਾਰਾਂ ਦੀਆਂ ਜੋ ਕਥਾ ਪਿਛਲੇ ਸਮੇਂ ਤੋਂ ਇਹ ਪ੍ਰਾਰੰਭ ਹੈ, ਜਿਸ ਵਿੱਚ ਗੁਰੂ khalsa ਜੀ ਸਤਾਰਵੀਂ ਪੌੜੀ ਸੰਪੂਰਨ ਹੋ ਕਰਕੇ ਅਠਾਰਵੀਂ ਪੌੜੀ ਦੀਆਂ ਸਤਾਰਵੀਂ ਵਾਰ ਸੰਪੂਰਨ ਹੋ ਕਰਕੇ ਅਠਾਰਵੀਂ ਵਾਰ ਦੀਆਂ ਚਾਰ ਪੌੜੀਆਂ ਜੋ ਹੈ ਉਹ ਕਥਾ ਲਾਈਵ ਹੋ ਚੁੱਕੀ ਹੈ। ਪੰਜਵੀਂ ਪੌੜੀ ਤੋਂ ਅੱਜ ਕਥਾ ਪ੍ਰਾਰੰਭ ਕਰਦੇ ਹਾਂ। ਸੋ ਆਓ ਗੁਰੂ ਪਿਆਰਿਓ, ਪਾਵਨ ਕਥਾ ਸੁਣ ਕਰਕੇ ਲਾਹਾ ਖੱਟੀਏ। ਕੁਦਰਤ waheguru ਜੀ ਦੇ ਭੈ ਵਿੱਚ ਹੈ। ਭਾਈ ਸਾਹਿਬ ਜੀ ਨੇ ਪਿਛਲੀਆਂ ਪੌੜੀਆਂ ਦੇ ਵਿੱਚ ਇਹ ਸਿਧਾਂਤ ਰੱਖਿਆ, ਇਹ ਆਸ਼ਾ ਉਚਾਰਨ ਕੀਤਾ ਕਿ ਉਹ ਪਰਮੇਸ਼ਰ ਆਪ ਅਲੇਖ ਹੈ, ਕੁਦਰਤ ਲੇਖੇ ਵਿੱਚ ਹੈ। ਹੁਣ ਇੱਥੇ ਕਥਨ ਕਰ ਰਹੇ ਹਨ ਭੈ ਵਿੱਚ, ਸਾਰੀ ਕੁਦਰਤ waheguru ਜੀ ਦੇ ਭੈ ਵਿੱਚ ਹੈ। ਕਿਸ ਪ੍ਰਕਾਰ ਪ੍ਰੇਮ ਦੇ ਨਾਲ ਪਾਵਨ ਸੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਆਓ ਸ਼ਰਧਾ ਭਾਵਨਾ ਨਾਲ ਸਰਵਣ ਕਰੀਏ।
ਸਤਨਾਮ ਸ੍ਰੀ waheguru ਸਾਹਿਬ ਜੀ। ਭੈ ਵਿੱਚ ਧਰਤ ਆਗਾਸ ਹੈ, ਨਿਰਾਧਾਰ ਭੈ ਭਾਰ ਧਰਾਇਆ।
ਅਕਾਲ ਪੁਰਖ waheguru ਜੀ ਨੇ ਆਪ ਆਸ਼ਰਿਤ ਤੋਂ ਰਹਿਤ ਹੋ ਕਰਕੇ ਆਪਣੇ ਭੈ ਵਿੱਚ ਧਰਤੀ ਤੇ ਆਕਾਸ਼ ਰੱਖੇ ਹਨ ਔਰ ਸਾਰੀ ਸ੍ਰਿਸ਼ਟੀ ਨੂੰ ਆਪਣੇ ਭੈ ਦੇ ਭਾਰ ਦੇ ਨਾਲ ਰੱਖਿਆ ਹੋਇਆ ਹੈ।
ਪੌਣ ਪਾਣੀ ਬੈਸੰਤਰੋ, ਭੈ ਵਿੱਚ ਰਖੈ ਮੇਲ ਮਿਲਾਇਆ।
ਇਸੇ ਪ੍ਰਕਾਰ ਜਲ, ਵਾਯੂ, ਅਗਨੀ ਆਦਿ ਸਾਰੇ ਤੱਤ ਭੈ ਦੇ ਵਿੱਚ ਰੱਖ ਕਰਕੇ ਉਹਨਾਂ ਦਾ ਆਪੋ ਵਿੱਚ ਮੇਲ ਮਿਲਾ ਦਿੱਤਾ ਹੈ।
ਪਾਣੀ ਅੰਦਰ ਧਰਤ ਧਰ, ਵਿਣ ਥੰਮਾ ਆਗਾਸ ਰਹਾਇਆ।
ਪਾਣੀ ਦੇ ਅੰਦਰ ਧਰਤੀ ਰੱਖੀ ਹੈ ਔਰ ਆਕਾਸ਼ ਜੋ ਹੈ ਥੰਮਿਆਂ ਤੋਂ ਬਿਨਾਂ ਹੀ ਰੱਖਿਆ ਹੋਇਆ ਹੈ। ਇਹ ਆਕਾਸ਼ ਜੋ ਹੈ ਨਾ, ਇਹਦਾ ਮਤਲਬ ਕੱਲਾ ਨੀਲ ਹੀ ਨਹੀਂ, ਪੰਜਵਾਂ ਤੱਤ ਆਕਾਸ਼ ਜੋ ਸਾਰੇ ਬ੍ਰਹਮੰਡ ਦੇ ਵਿੱਚ ਵਿਆਪਕ ਹੈ ਔਰ ਫੇਰ ਨਿਆਸਰੇ ਹੈ, ਉਹ ਆਕਾਸ਼ ਬਿਨਾਂ ਥੰਮਿਆਂ ਤੋਂ ਰੱਖਣਾ ਕੀਤਾ ਹੈ।
ਕਾਠੈ ਅੰਦਰ ਅਗਨ ਧਰ, ਕਰ ਪਰਫੁੱਲਤ ਸੁਫਲ ਫਲਾਇਆ।
ਲੱਕੜੀ ਦੇ ਵਿੱਚ ਅੱਗ ਰੱਖੀ ਹੋਈ ਹੈ, ਫੇਰ ਬ੍ਰਿਛਾਂ ਨੂੰ ਪ੍ਰਫੁੱਲਤ ਕਰਕੇ, ਪ੍ਰਫੁੱਲਤ ਰੱਖ ਕੇ ਫਲਾਂ ਦੇ ਨਾਲ ਫੁਲਾਉਂਦਾ ਹੈ।
ਨਵੀਂ ਦੁਆਰੀ ਪਵਨ ਧਰ, ਭੈ ਵਿੱਚ ਸੂਰਜ ਚੰਦ ਚਲਾਇਆ।
ਨੌ ਦੁਆਰਿਆਂ ਵਿਖੇ ਪਵਨ ਰੱਖੀ ਹੋਈ ਹੈ, ਅਰਥਾਤ ਇਹਨਾਂ ਦੇ ਰਸਤੇ ਅੰਦਰ ਦੀਆਂ ਮੈਲਾਂ ਬਾਹਰ ਨਿਕਲਦੀਆਂ ਹਨ। ਸੂਰਜ ਤੇ ਚੰਦ ਵੀ ਭੈ ਵਿੱਚ ਹੀ ਚਲਾਏ ਹੋਏ ਹਨ।
ਨਿਰਭਉ ਆਪ ਨਿਰੰਜਨ ਰਾਇਆ।
ਪਰ ਆਪ ਮਾਇਆ ਤੋਂ ਅਲੇਪ ਰਾਜਾ waheguru ਨਿਰਭਉ ਹੈ। ਸੋ ਪਵਨ ਵੀ ਸੂਖਮ ਤੱਤ ਹੈ, ਪੰਜਾਹ ਮੀਲ ਤੋਂ ਪਰੇ ਇਹ ਜੋ ਹੈ ਨਹੀਂ ਮਿਲਦੀ, ਪਰ ਆਕਾਸ਼ ਤੱਤ ਸਾਰੇ ਵਿਆਪਕ ਹੈ। ਇਸ ਪ੍ਰਕਾਰ ਜਿਸ ਨੂੰ ਪੱਛਮੀ ਵਿਦਵਾਨ ਵੀ ਕਹਿੰਦੇ ਈਥਰ ਕਰ ਨਾਮ ਕਰਕੇ ਮੰਨਦੇ ਆ, ਇਸ ਤਰ੍ਹਾਂ ਅਕਾਲ ਪੁਰਖ waheguru ਆਪ ਨਿਰਭਉ ਹੈ, ਨਿਰੰਜਨ ਹੈ, ਰਾਜਾ ਸਰੂਪ, ਔਰ ਸਾਰੇ ਇਹ ਤੱਤ waheguru ਜੀ ਦੇ ਭੈ ਵਿੱਚ ਹਨ। ਭੈ ਵਿੱਚ ਪਵਨ ਵਹੈ, ਸੋ ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢਾ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਡਰਪੈ ਧਰਤ ਆਕਾਸ ਨਖਤਰਾ, ਸਿਰ ਉਪਰ ਅਮਰ ਕਰਾਰਾ। ਇੱਕ waheguru ਭੈ ਤੋਂ ਰਹਿਤ ਹੈ, ਆਪ ਕਰਤਾਰ ਹੈ, ਕੀਤੀ ਹੋਈ ਉਸ ਦੇ ਭੈ ਵਿੱਚ ਹੈ। ਭੈ ਤੋਂ ਭਾਵ ਆਗਿਆ ਮੰਨਣ ਵਾਲੀ ਬਿਰਤੀ ਦਾ ਹੈ, ਚਾਹੇ ਉਹ ਗਿਆਨ ਦੀ ਕਿਸੇ ਅਵਸਥਾ ਵਿੱਚ ਹੋਵੇ, ਚਾਹੇ ਉਹ ਅਗਿਆਤ ਖਿੱਚ ਖਿੱਚ ਮਾਤਰ ਦੀ ਦਸ਼ਾ ਵਿੱਚ ਹੀ ਹੋਵੇ, ਜੋ ਨਿਯਮਾਂ ਅਨੁਸਾਰ ਤੁਰੀ ਜਾਵੇ, ਇਹ ਸਮਝਣਾ ਹੈ। ਸੋ ਇਸ ਤਰ੍ਹਾਂ waheguru ਦੇ ਭੈ ਵਿੱਚ ਸਾਰੀ ਸ੍ਰਿਸ਼ਟੀ ਹੈ।
ਲੱਖ ਅਸਮਾਨ ਉਚਾਨ ਚੜ, ਉੱਚਾ ਹੋਏ ਨਾ ਅੰਬੜ ਸਕੈ।
ਹੁਣ ਅਕਾਲ ਪੁਰਖ waheguru ਜੀ ਦਾ ਓੜਕ ਜੋ ਹੈ ਉਹ ਨਹੀਂ ਮਿਲਦਾ, ਔਰ waheguru ਵਿਆਪਕ ਹੈ। ਛੇਵੀਂ ਪੌੜੀ ਵਿੱਚ ਸੋ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਗੁਰਦਾਸ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ ਲਿਖ ਰਹੇ ਹਨ, ਲੱਖ ਅਸਮਾਨਾਂ ਦੀ ਉਚਾਈ ਪੁਰ ਚੜ੍ਹ ਕੇ ਕੋਈ ਉੱਚਾ ਹੋ ਖੜੋਵੇ, ਪਰ ਉਹ ਉੱਚੇ ਤੋਂ ਉੱਚਾ ਈਸ਼ਵਰ ਉਹਨੂੰ ਪਹੁੰਚ ਨਹੀਂ ਸਕਦਾ। ਕਿਉਂ ਜੋ ਦੱਸਦੇ ਹਨ,
ਊਚੀ ਹੂੰ ਊਚਾ ਘਣਾ, ਥਾਉ ਗਿਰਾਉ ਨਾ ਨਾਉ ਅਥੱਕੈ।
ਸਭ ਤੋਂ ਉੱਚੇ ਲੋਕ ਜੋ ਹਨ ਉਹ ਅਕਾਲ ਪੁਰਖ ਵਾਹਿਗੁਰੂ ਉਹਨਾਂ ਤੋਂ ਵੀ ਬਹੁਤਾ ਉੱਚਾ ਹੈ। ਉਸ ਦੇ ਪਿੰਡ ਦਾ ਨਾਮ ਨਾ ਨਾਉ ਨਾ ਕੋਈ ਥਾਉ, ਕੋਈ ਵੀ ਉਹਨੂੰ ਪਹੁੰਚ ਨਹੀਂ ਸਕਦਾ।
ਲੱਖ ਪਤਾਲ ਨੀਵਾਣ ਜਾਏ, ਨੀਵਾ ਹੋਏ ਨਾ ਨੀਵੈ ਤੱਕੈ।
ਸੋ ਇਸ ਪ੍ਰਕਾਰ ਗੁਰੂ ਪਿਆਰਿਓ, ਉੱਚਿਆਂ ਬਾਰੇ ਵਿਚਾਰ ਕਰੀਏ, ਅਸਮਾਨ ਤੋਂ, ਇੱਥੇ ਅਸਮਾਨ ਤੋਂ ਭਾਵ ਉਹ ਤਾਰਾ ਮੰਡਲ ਹੈ ਜੋ ਸਾਨੂੰ ਅੱਖ ਨਾਲ ਦਿਸਦਾ ਹੈ। ਜਦ ਉੱਥੇ ਪਹੁੰਚੀਏ ਤਾਂ ਇੱਕ ਹੋਰ ਮੰਡਲ ਇਸੇ ਵਾਂਗ ਅੱਗੇ ਦਿਸਦਾ ਹੈ। ਇਉਂ ਜਿਉਂ-ਜਿਉਂ ਨਿਸ਼ਾਨੇ ਤੇ ਪਹੁੰਚਦੇ ਜਾਵੇ, ਤਿਉਂ-ਤਿਉਂ ਉਹ ਅੱਗੇ ਦਿਸਦਾ ਜਾਏਗਾ। ਸੋ ਇਹਨਾਂ ਨੂੰ ਲੱਖ ਅਸਮਾਨ ਕਿਹਾ ਹੈ, ਗਿਣਤੀ ਕੋਈ ਨਹੀਂ, ਲੱਖ ਅਸਮਾਨ ਉਚਾਣ ਚੜ੍ਹ। ਔਰ ਇਸੇ ਤਰ੍ਹਾਂ ਹੁਣ ਪਤਾਲਾਂ ਦੀ ਗੱਲ ਕਰ ਰਹੇ ਆ, ਲੱਖਾਂ ਪਤਾਲ। ਸੋ ਉਹਨਾਂ ਤੋਂ ਨੀਵੇਂ ਜਾ ਕਰਕੇ ਨੀਵਾਂ ਹੋਏ ਨਾ ਨੀਵੇਂ ਤੱਕੈ, ਹੋਰ ਨੀਵਾਂ ਜਾ ਕਰਕੇ ਥੱਲੇ ਜਾ ਕਰਕੇ ਲੱਖਾਂ ਪਤਾਲਾਂ ਦੇ ਹੇਠਾਂ ਜਾ ਕੇ ਤਾਂ ਵੀ ਉਸ ਅਕਾਲ ਪੁਰਖ ਨੂੰ, ਈਸ਼ਰ ਨੂੰ, ਵਾਹਿਗੁਰੂ ਨੂੰ ਨਹੀਂ ਤੱਕ ਸਕਦੇ।
ਪੂਰਬ ਪੱਛਮ ਉਤਰਾਦ ਦੱਖਣ, ਫੇਰ ਚੌਫੇਰ ਨਾ ਢੱਕੈ।
ਹੁਣ ਦੱਸਦੇ ਹਨ ਕਿ ਦਿਸ਼ਾ ਦਾ ਦੇ ਨਾਲ ਵੀ ਦੇਸ਼ ਕਾਲ ਵਸਤੂ ਕਰਕੇ ਵੀ ਉਹਦਾ ਅੰਤ ਨਹੀਂ ਆਉਂਦਾ। ਪੂਰਬ, ਪੱਛਮ, ਉੱਤਰ, ਦੱਖਣ ਔਰ ਉਪ ਦਿਸ਼ਾਵਾਂ, ਇਹਨਾਂ ਸਾਰੀਆਂ ਵਿੱਚ ਫਿਰਦਾ ਹੋਇਆ ਇਹਨਾਂ ਤੋਂ ਸੋ ਇਹਨਾਂ ਦੇ ਕਰਕੇ ਉਹ ਜੋ ਅਕਾਲ ਪੁਰਖ ਵਾਹਿਗੁਰੂ ਜੋ ਹੈ ਉਹ ਛੇਦਿਆ ਨਹੀਂ ਜਾਂਦਾ, ਇਹਨਾਂ ਤੋਂ ਨਿਰਲੇਪ ਹੈ, ਇਹਨਾਂ ਤੋਂ ਉੱਚਾ ਹੈ।
ਬਿਨ ਦੁਆਰੈ ਤ੍ਰੈ ਲੋਕ ਸਮਾਏ, ਬਿਨਾਂ ਦੁਆਰਿਆਂ ਤੋਂ ਤਿੰਨਾਂ ਲੋਕਾਂ ਚੌਦਾਂ ਭਵਨਾਂ ਸਾਰੇ ਕਣ ਕਣ ਚ ਰਵਿਆ ਹੋਇਆ। ਇਹੋ ਜਿਹਾ ਨਿਰੰਕਾਰ ਹੈ।
ਓੜਕ ਮੂਲ ਨਾ ਲੱਭਈ, ਉਤਪਤ ਪਰਲਉ ਅੱਖ ਫਰਕੈ।
ਸੋ ਗੁਰੂ ਪ੍ਰੇਮਿਓ, ਫੇਰ ਚੌਫੇਰ ਨਾ ਢੱਕੈ, ਇਹ ਸਾਰੀਆਂ ਦਿਸ਼ਾਵਾਂ ਨੂੰ ਢੱਕ ਨਹੀਂ ਸਕਦੀਆਂ। ਚੁਫੇਰੇ ਫਿਰ ਰਿਹਾ ਹੈ, ਆਕਾਸ਼ ਵਾਂਗ ਵਿਆਪਕ ਹੈ। ਆਕਾਸ਼ ਜੜ ਹੈ ਪਰ ਨਿਰੰਕਾਰ ਚੇਤਨ ਹੈ। ਉਸ ਦਾ ਮੂਲ ਮੁੱਢ ਤੋਂ ਹੀ ਓੜਕ ਅੰਤ ਨਹੀਂ ਲੱਭਦਾ। ਉਤਪਤ ਪਰਲੋ ਅੱਖ ਖੋਲ੍ਹਣ ਤੇ ਬੰਦ ਕਰਨ ਦੇ ਸਮੇਂ ਵਿੱਚ ਅਨੇਕਾਂ ਹੀ ਉਤਪਤ ਔਰ ਪਰਲੋ ਕਰ ਦਿੰਦਾ ਹੈ, ਬਹੁਤ ਸਾਰੀ ਰਚਨਾ ਰਚ ਦਿੰਦਾ ਹੈ ਤੇ ਖਿਨ ਮਾਤਰ ਵਿੱਚ ਹੀ ਸਾਰਿਆਂ ਦੀ ਪਰਲੋ ਲਿਆ ਦਿੰਦਾ ਹੈ।
ਫੁੱਲਾਂ ਅੰਦਰ ਵਾਸ ਮਹੱਕੈ।
ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਹਨ, ਉਸ ਨੂੰ ਜਾਣਿਆ ਕਿਵੇਂ ਜਾਵੇ? ਨੇੜੇ ਹੈ ਅਰ ਭੇਦ ਨਾ ਪਾਇਆ। ਹੈ ਸਾਰਿਆਂ ਦੇ ਨੇੜੇ ਹੈ, ਪਰ ਉਹਨੂੰ ਸਮਝਿਆ ਕਿਵੇਂ ਜਾਵੇ? ਫੁੱਲਾਂ ਦੇ ਵਿੱਚ ਮਹਿਕ ਹੈ ਪਰ ਦਿਸਦੀ ਨਹੀਂ। ਇਸ ਪ੍ਰਕਾਰ ਪੁਹਪ ਮੱਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਇਸ ਪ੍ਰਕਾਰ ਉਹਨੂੰ ਉੱਚੇ ਨੀਵੇਂ ਸੱਜੇ ਖੱਬੇ ਪੂਰਬ ਪੱਛਮ ਸਾਰੇ ਵਿਆਪਕ ਨੂੰ ਕਿਸੇ ਪਾਸੋਂ ਕਿਸੇ ਪਾਸੇ ਵੀ ਗਿਆ ਉਹਦਾ ਅੰਤ ਨਹੀਂ ਆਵੇਗਾ। ਲੱਭਣਾ ਹੋਵੇ ਤਾਂ ਆਪਣੇ ਅੰਦਰ ਹੀ ਖੋਜੋ, ਘਟ ਹੀ ਖੋਜੋ ਭਾਈ। ਸਾਰਿਆਂ ਪਾਸਿਆਂ 'ਚ ਸਾਰੇ ਥਾਵਾਂ ਤੇ ਵਿਆਪਕ ਰਿਹਾ, ਵਿਆਪਕ ਹੋ ਰਿਹਾ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਉਸ ਨੂੰ ਲੱਭਣਾ ਤੇ ਆਪਣੇ ਹਿਰਦੇ ਅੰਦਰ ਹੀ ਲੱਭਣਾ ਕਰੋ।
ਓੰਕਾਰ ਆਕਾਰ ਕਰ, ਥਿਤ ਨਾ ਵਾਰ ਨਾ ਮਾਹੋ ਜਣਾਇਆ।
ਕੁਦਰਤ ਦਾ ਭੇਦ ਕਾਦਰ ਜਾਣਦਾ ਹੈ।
ਸੋ ਫਰਮਾਉਂਦੇ ਹਨ, ਜਦੋਂ ਓੰਕਾਰ ਬ੍ਰਹਮ ਨੇ ਪ੍ਰਪੰਚ ਰਚਿਆ ਤਦੋਂ ਥਿਤ ਵਾਰ ਮਹੀਨਾ ਕੁਝ ਵੀ ਕੋਈ ਵੀ ਜਾਣਦਾ ਨਹੀਂ ਸੀ ਕਦੋਂ ਰਚਿਆ ਹੈ।
ਨਿਰੰਕਾਰ ਆਕਾਰ ਵਿਣ ਏਕ ਓੰਕਾਰ ਨਾ ਅਲਖ ਲਖਾਇਆ।
ਨਿਰੰਕਾਰ ਪ੍ਰਮਾਤਮਾ ਸਰੂਪ ਤੋਂ ਬਿਨਾਂ ਜੋਤ ਸਰੂਪ ਸੀ। ਉਸ ਏਕੰਕਾਰ ਅਲਖ ਨੇ ਕਿਸੇ ਨੂੰ ਆਪਣਾ ਆਪ ਨਹੀਂ ਲਿਖਾਇਆ, ਆਪਣਾ ਆਪ ਨਹੀਂ ਦੱਸਿਆ। ਇਹ ਤਾਂ ਸਤਿਗੁਰੂ ਜੀ ਨੇ ਕਿਰਪਾ ਕੀਤੀ, ਫਿਰ ਗੁਰੂ ਰੂਪ ਕਰਕੇ ਨਿਰੰਕਾਰ ਨੇ ਫਿਰ ਜਣਾਉਣਾ ਕੀਤਾ, ਨਹੀਂ ਤੇ ਸਾਰੇ ਲੱਭਦੇ ਫਿਰਦੇ ਸੀ, ਕਿਸੇ ਨੂੰ ਸੀ ਨਹੀਂ ਸੀ ਮਿਲਦਾ।
ਆਪੇ ਆਪ ਉਪਾਏ ਕੈ ਆਪੇ ਆਪਣਾ ਨਾਉ ਧਰਾਇਆ।
ਆਪ ਜਗਤ ਨੂੰ ਪੈਦਾ ਕਰਕੇ ਆਪ ਹੀ ਆਪਣਾ ਨਾਮ ਪਰਮੇਸ਼ਰ ਦਾ ਸਰਬ ਨਾਮ ਧਰਾਇਆ ਸੀ, ਅਥਵਾ ਸਾਰੇ ਜੀਵਾਂ ਨੂੰ ਰਚ ਕੇ ਉਹਨਾਂ ਦੀ ਕਲਿਆਣ ਦਾ ਸਾਧਨ ਆਪਣਾ ਨਾਮ ਸੋ ਆਪ ਹੀ ਸਥਾਪਿਤ ਕੀਤਾ।
ਆਦਿ ਪੁਰਖ ਆਦੇਸ ਹੈ, ਹੈ ਭੀ ਹੋਸੀ ਹੋਦਾ ਆਇਆ।
ਉਸ waheguru, ਉਹ ਜੋ waheguru ਸਰਬ ਦਾ ਆਦਿ ਕਾਰਨ ਹੈ, ਉਹਦੇ ਤਾਈਂ ਸਾਡੀ ਨਮਸਕਾਰ ਹੋਵੇ। ਜੋ ਹੁਣ ਹੈ ਅੱਗੇ ਹੋਵੇਗਾ ਤੇ ਭੂਤਕਾਲ ਵਿਖੇ ਪਰੰਪਰਾ ਤੋਂ ਹੁੰਦਾ ਆਇਆ ਹੈ।
ਆਦਿ ਨ ਅੰਤ ਬੇਅੰਤ ਹੈ।
ਉਸ ਦਾ ਮੁੱਢ ਔਰ ਉਸ ਦਾ ਅੰਤ ਕੋਈ ਨਹੀਂ ਹੈ, ਕਿਉਂ ਜੋ ਉਹ ਬੇਅੰਤ ਹੈ, ਆਪੇ ਆਪ ਹੈ, ਪਰ ਆਪ ਜਤਾਉਂਦਾ ਨਹੀਂ ਹੈ। ਆਪੇ ਆਪ ਉਪਾਏ ਸਮਾਇਆ। ਸੋ ਸ੍ਰਿਸ਼ਟੀ ਆਪ ਰਚ ਕੇ ਆਪੇ ਹੀ ਸਮਾ ਲੈਂਦਾ ਹੈ। ਥਿਤ ਵਾਰ ਨ ਜੋਗੀ ਜਾਣੈ, ਰੁੱਤ ਵਾਹੋ ਨ ਕੋਈ। ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੈ ਸੋਈ।
ਸੋ ਫਰਮਾਉਂਦੇ ਹਨ ਕਿ ਉਹਦਾ ਅੰਤ ਕੋਈ ਨਹੀਂ ਜਾਣਦਾ, ਨਾ ਰੁੱਤ ਮਹੀਨਾ ਕੋਈ ਬ੍ਰਹਮਾ ਜਾਣਦਾ, ਵਿਸ਼ਨੂੰ ਵੀ ਨਹੀਂ ਜਾਣਦਾ, ਥਿਤਵਾਰ ਨੂੰ ਜੋਗੀ ਵੀ ਨਹੀਂ ਜਾਣਦਾ ਸ਼ਿਵ ਜੀ। ਉਹ ਜਦ ਜਦ ਉਹ ਨਿਰੰਕਾਰ ਸ੍ਰਿਸ਼ਟੀ ਰਚਦਾ ਹੈ ਤਾਂ ਉਹਦਾ ਸਮੱਗਰ ਭੇਤ ਆਪ ਹੀ ਉਹ ਜਾਣਦਾ ਹੈ।
ਰੋਮ ਰੋਮ ਵਿੱਚ ਰਖੇ ਓਣ, ਕਰ ਵਰ ਭੰਡ ਕਰੋੜ ਸਮਾਈ।
ਕਾਦਰ ਕੀਤੇ ਤੋਂ ਅਗੰਮ ਹੈ। ਇਹ ਜੋ ਰਚਨਾ ਹੈ ਇਹ ਉਰੇ ਹੈ, ਉਹ ਪਰੰਪਰ ਹੈ, ਪਾਰ ਬ੍ਰਹਮ ਹੈ। ਇਸ ਤਰ੍ਹਾਂ ਇੱਥੇ ਕਥਨ ਕਰ ਰਹੇ ਹਨ। ਫਰਮਾਉਂਦੇ ਹਨ ਇੱਕ ਇੱਕ ਰੋਮ ਦੇ ਵਿੱਚ ਕਰੋੜ ਬ੍ਰਹਮੰਡ ਦੀ ਗਿਣਤੀ ਉਸ ਪਰਮਾਤਮਾ ਨੇ ਰਚ ਕਰਕੇ ਰੱਖੀ ਹੈ।
ਕੇਵਡ ਵੱਡਾ ਆਖੀਐ, ਕੇਤ ਘਰ ਵਸੈ ਕੇਵਡ ਜਾਈ।
ਇੱਕ ਇੱਕ ਰੋਮ ਦੇ ਵਿੱਚ ਕਰੋੜਾਂ ਕਰੋੜਾਂ ਬ੍ਰਹਮੰਡ ਹਨ। ਵੇਖੋ ਕਿੱਡੀ ਵੱਡੀ ਬੇਅੰਤਤਾ ਹੈ ਪਰਮੇਸ਼ਰ ਦੀ। ਆਪਣੇ ਸਰੀਰ ਤੇ ਕਿੰਨੇ ਰੋਮ ਹਨ? ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਮੰਡ। ਇੱਕ ਬ੍ਰਹਮੰਡ ਦੀ ਗੱਲ ਨਹੀਂ ਕੀਤੀ। ਇੱਕ ਬ੍ਰਹਮੰਡ ਦਾ ਪਸਾਰਾ ਵੇਖਣਾ ਹੋਵੇ ਤਾਂ ਕਿੰਨਾ? ਪੰਜ ਤੱਤ, ਤਿੰਨ ਗੁਣ, ਪੱਚੀ ਪ੍ਰਕਿਰਤੀਆਂ ਦੁਆਰਾ ਜੀਵ ਪੈਦਾ ਕੀਤੇ ਆ ਔਰ ਚੁਰਾਸੀ ਲੱਖ ਜੂਨਾਂ ਪੈਦਾ ਕੀਤੀਆਂ ਹਨ। ਅੰਡਜ, ਜੇਰਜ, ਸੇਤਜ, ਉਤਭੁਜ ਦੇ ਰਾਹੀਂ ਚਾਰ ਖਾਣੀਆਂ ਰਾਹੀਂ ਚਾਰ ਬਾਣੀਆਂ ਦਿੱਤੀਆਂ। ਸੋ ਗੁਰੂ ਪ੍ਰੇਮੀਓ, ਬਹੁਤ ਪ੍ਰਕਾਰ ਦੀ ਤੇ ਅਨੇਕਾਂ ਵਿਧੀਆਂ ਦੇ ਨਾਲ ਇਹ ਰਚਨਾ ਰਚੀ ਆ ਨਿਰੰਕਾਰ ਨੇ, ਕਰਤਾ ਪੁਰਖ ਨੇ। ਇੱਕ ਇੱਕ ਜੂਨ ਦੇ ਵਿੱਚ ਚੁਰਾਸੀ ਲੱਖ ਜੂਨਾਂ ਹਨ। ਇੱਕੀ ਇੱਕੀ ਵਜ੍ਹਾ ਦੀਆਂ ਇੱਕੀ ਇੱਕੀ ਲੱਖ ਵਜ੍ਹਾ ਇੱਕ ਇੱਕ ਖਾਣੀ ਰਾਹੀਂ ਪੈਦਾ ਕੀਤੀ ਹੈ। ਚਾਰ ਖਾਣੀਆਂ ਰਾਹੀਂ ਚੁਰਾਸੀ ਲੱਖ, ਬਿਆਲੀ ਲੱਖ ਪਾਣੀ ਵਿੱਚ, ਬਿਆਲੀ ਲੱਖ ਧਰਤੀ ਤੇ ਤੇ ਹਵਾ ਵਿੱਚ।
ਇਸ ਪ੍ਰਕਾਰ ਇਹ ਜੋ ਚੁਰਾਸੀ ਲੱਖ ਜੂਨ ਪੈਦਾ ਕੀਤੀ ਹੈ, ਇੱਕ ਇੱਕ ਜੂਨ ਦੇ ਵਿੱਚ ਕਿੰਨੇ ਕਿੰਨੇ ਜੀਵ ਹਨ, ਉਹਨਾਂ ਦੀ ਕੌਣ ਗਿਣਤੀ ਕਰੇ? ਕੇਵਡ ਵੱਡਾ ਆਖੀਐ, ਉਹਨੂੰ ਕਿੰਨਾ ਕੁ ਵੱਡਾ ਆਖਣਾ ਕਰੀਏ। ਕਿਤ ਘਰ ਵਸੈ ਕੇਵਡ ਜਾਈ। ਸੋ ਜਿਹੜੇ ਘਰ ਵਿੱਚ ਰਹਿੰਦਾ ਹੈ ਉਹ ਕਿਹੜਾ ਘਰ ਹੈ? ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਉਹ ਕਿਹੜਾ ਘਰ ਹੈ ਜਿੱਥੇ ਬਹਿ ਕਰਕੇ ਸਾਰਿਆਂ ਦੀ ਸੰਭਾਲ ਕਰਦਾ ਹੈ? ਸੋ ਕੇਵਡ ਜਾਈ, ਕਿੱਡੀ ਵੱਡੀ ਉਹ ਜਗ੍ਹਾ ਹੈ ਜਿੱਥੇ ਉਹ ਵਿਆਪਕ ਹੈ, ਗਿਣਤੀ ਨਹੀਂ। ਸੋ ਇਹੋ ਜਿਹਾ ਪਰਮੇਸ਼ਰ ਨਿਰੰਕਾਰ।
ਇਕ ਕਵਾਓ ਅਮਾਉ ਹੈ, ਲਖ ਦਰਿਆਓ ਨਾ ਕੀਮਤ ਪਾਈ।
ਫਰਮਾਉਂਦੇ ਹਨ, ਹੇ ਨਿਰੰਕਾਰ, ਤੇਰਾ ਇੱਕ ਵਾਕ ਮਿਣਤੀ ਵਿੱਚ ਨਹੀਂ ਆਉਂਦਾ। ਹੇ ਸੱਚੇ ਪਾਤਸ਼ਾਹ, ਤੇਰੇ ਇੱਕ ਵਾਕ ਤੋਂ ਹੋਏ ਜੋ ਲੱਖਾਂ ਦਰਿਆ, ਉਹਨਾਂ ਦੀ ਕੀਮਤ ਨਹੀਂ ਪਾਈ ਜਾਂਦੀ। ਯਥਾ ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਇੱਕ ਬਚਨ ਤੋਂ ਜੋ ਇਹ ਸ੍ਰਿਸ਼ਟੀ ਪੈਦਾ ਹੋਈ ਹੈ, ਉਹਦਾ ਹੀ ਨਹੀਂ ਅੰਤ ਪਾ ਸਕਦੇ। ਲੱਖਾਂ ਦਰਿਆ ਪੈਦਾ ਕਰ ਦਿੱਤੇ, ਲੱਖਾਂ ਇਹ ਚੇਤਨ ਲਹਿਰਾਂ ਪੈਦਾ ਕਰ ਦਿੱਤੀਆਂ। ਸੱਚੇ ਪਾਤਸ਼ਾਹ, ਤੁਹਾਡਾ ਅੰਤ ਕਿੰਨੇ ਪਾਉਣਾ? ਆਪ ਜੀ ਬੇਅੰਤ ਹੋ।
ਪਰਵਰਦਗਾਰ ਅਪਾਰ ਹੈ, ਪਾਰਾਵਾਰ ਨਾ ਅਲਖ ਲਖਾਈ।
ਹੇ ਅਕਾਲ ਪੁਰਖ, ਤੂੰ ਪਰਵਰਦਗਾਰ ਸਭ ਦਾ ਪਾਲਕ ਹੈ, ਅਪਾਰ ਹੈ, ਤੇਰਾ ਪਾਰਾਵਾਰ ਨਹੀਂ ਹੈ, ਨਾ ਹੀ ਅਲਖ ਦੀ, ਦੀ ਲਖਤਾ ਹੋ ਸਕਦੀ ਹੈ। ਏਡੇ ਵੱਡੇ ਹੋ ਆਪ।
ਏਵਡ ਵੱਡਾ ਹੋਏ ਕੈ, ਕਿਥੈ ਰਹਿਆ ਨਾ ਆਪ ਲੁਕਾਈ।
ਸੋ ਫਰਮਾਉਂਦੇ ਹਨ, ਐਡਾ ਵੱਡਾ ਹੋ ਕਰਕੇ akaal ਪੁਰਖ waheguru, ਆਪ ਤੂੰ ਕਿੱਥੇ ਲੁਕਾ ਛੱਡਿਆ ਆਪਣੇ ਆਪ ਨੂੰ? ਇੰਨਾ ਵੱਡਾ ਵੇਖੋ, ਮਿਣਤੀ ਗਿਣਤੀ ਕੋਈ ਨਹੀਂ, ਕੋਈ ਹਿਸਾਬ ਕਿਤਾਬ 'ਚ ਨਹੀਂ ਆਉਂਦਾ। ਸੋ ਧਰਤੀ ਨੂੰ ਗਿਣਿਆ ਕਿ ਪੰਜਾਹ ਕਰੋੜ ਧਰਤੀ, ਸੋ ਯੋਜਨ ਧਰਤੀ ਹੈ, ਪਰ ਲੱਖਾਂ ਹੀ ਕਰੋੜਾਂ ਹੀ ਧਰਤੀਆਂ ਜਿਸ ਨੇ ਸਾਜ ਰੱਖੀਆਂ ਹਨ, ਕਰੋੜਾਂ ਹੀ ਬ੍ਰਹਿਮੰਡ ਆਪਣੇ ਰੋਮ 'ਚ ਰੱਖੇ ਹਨ, ਉਹਦੀ ਗਿਣਤੀ ਮਿਣਤੀ ਕੌਣ ਕਰੇਗਾ? ਇੰਨਾ ਵੱਡਾ ਹੋ ਕਰਕੇ ਤੂੰ ਆਪਣੇ ਆਪ ਨੂੰ ਕਿੱਥੇ ਲੁਕਾ ਛੱਡਿਆ ਹੈ ਸੱਚੇ ਪਾਤਸ਼ਾਹ?
ਸੁਰ ਨਰ ਨਾਥ ਰਹੇ ਲਿਵ ਲਾਈ।
ਦੇਵਤੇ ਦਿਓ ਆਦਮੀ ਜੋਗੀ ਲੋਕ ਆਪ ਨੂੰ ਲਿਵ ਲਾ ਕੇ ਥੱਕ ਰਹੇ ਹਨ, ਪਰ ਆਪ ਜੀ ਦਾ ਅੰਤ ਨਹੀਂ ਪਾ ਸਕੇ। ਕਿੰਨੇ ਵੱਡੇ ਬੇਅੰਤ ਹੋ ਆਪ। ਸੋ ਇੱਥੇ ਗੁਰੂ ਕੇ ਪਿਆਰਿਓ, ਅੱਠਵੀਂ ਪੌੜੀ ਤੱਕ ਇਹ ਕਥਾ ਸੰਪੂਰਨ ਹੋਈ ਹੈ। ਅੱਠ ਪੌੜੀਆਂ ਦੀ ਕਥਾ ਸੰਪੂਰਨ ਹੋ ਚੁੱਕੀ ਹੈ। ਸਮੇਂ ਦੀ ਸਮਾਪਤੀ ਹੈ। ਆਓ ਹੁਣ ਦੋ ਪੰਕਤੀਆਂ ਪੜ੍ਹ ਕੇ ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਆਓ ਗੁਰੂ ਪ੍ਰੇਮਿਓ, ਇਸੇ ਤਰ੍ਹਾਂ ਹੀ ਰੋਜ਼ਾਨਾ ਹੀ ਸੋ ਪਾਵਨ ਕਥਾ ਸੁਣ ਕਰਕੇ ਲਾਭ ਪ੍ਰਾਪਤ ਕਰਿਆ ਕਰੀਏ।
ਏਵਡ
ਵੱਡਾ ਹੋਏ ਕੈ ਕਿੱਥੈ ਰਹਿਆ ਆਪ ਲੁਕਾਈ। ਸੁਰ ਨਰ ਨਾਥ ਰਹੇ ਲਿਵ ਲਾਈ। waheguru ਜੀ ਕਾ khalsa, waheguru ਜੀ ਕੀ ਫਤਿਹ।